ਦੋਸਤੋ, ਤੁਹਾਨੂੰ ਤਸਵੀਰਾਂ ਧੂਰੀ ਦੇ ਦੁਸਹਿਰਾ ਗਰਾਉਂਡ ਦੀਆਂ ਦਿਖਾ ਰਹੇ ਹਾਂ। ਤਿੰਨੋਂ ਪੁਤਲੇ ਲੱਗ ਚੁੱਕੇ ਹਨ, ਤਕਰੀਬਨ ਤਿਆਰੀ ਹੋ ਚੁੱਕੀ ਹੈ। ਦੇਖੋ ਤਸਵੀਰਾਂ ਦੇ ਵਿੱਚ ਪੁਲਿਸ ਮੁਲਾਜ਼ਮ ਆਪਣੀ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਹਨ। ਬੱਚੇ ਆਪਣੇ ਮਾਤਾ-ਪਿਤਾ ਨਾਲ ਦੁਸਹਿਰੇ ਦੇ ਵਿੱਚ ਲੱਗੇ ਪੁਤਲੇ ਦੇਖਣ ਆ ਰਹੇ ਨੇ। ਦੇਖੋ ਤਸਵੀਰਾਂ ਦੇ ਵਿੱਚ ਦੁਕਾਨਾਂ ਵੀ ਲੱਗ ਚੁੱਕੀਆਂ ਹਨ, ਗੰਨੇ ਦੇ ਰਸ ਦੀ, ਹੋਰ ਕੁਲਫੀਆਂ ਵਗੈਰਾ, ਆਈਸਕ੍ਰੀਮ ਵਗੈਰਾ ਦੀਆਂ ਦੁਕਾਨਾਂ ਦੇਖੋ ਤੁਸੀਂ ਲੱਗ ਚੁੱਕੀਆਂ ਹਨ। ਬੱਚਿਆਂ ਦੀ ਖਿਡੌਣੇ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਹਨ। ਦੇਖੋ ਤਸਵੀਰਾਂ ਦੇ ਵਿੱਚ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇੱਧਰ ਬੱਚਿਆਂ ਲਈ ਝੂਲੇ, ਰੇਲ ਗੱਡੀ ਵਾਲਾ ਝੂਲਾ ਦੇਖੋ ਤਸਵੀਰਾਂ ਦੇ ਵਿੱਚ ਬੱਚੇ ਝੂਟੇ ਲੈ ਰਹੇ ਹਨ। ਇੱਧਰ ਇੱਕ ਹੋਰ ਝੂਲਾ, ਉਹਦੇ ਵਿੱਚ ਵੀ ਬੱਚੇ ਝੂਟੇ ਲੈ ਰਹੇ ਹਨ। ਇੱਕ ਹੋਰ ਦਿਖਾਉਂਦੇ ਹਾਂ ਤੁਹਾਨੂੰ ਤਸਵੀਰ, ਉਹਦੇ ਵਿੱਚ ਵੀ ਦੇਖੋ ਬੱਚੇ, ਦੇਖੋ ਬੱਚੇ ਝੂਟੇ ਲੈਂਦੇ। ਆਹ ਦੇਖੋ ਬੱਚੇ ਕਿਸ ਤਰ੍ਹਾਂ ਇੰਜੋਏ ਕਰਦੇ ਹਨ ਦੁਸਹਿਰੇ ਦੇ ਵਿੱਚ ਆ ਕੇ। ਬੱਚਿਆਂ ਲਈ ਇਹੀ ਸਭ ਤੋਂ ਵੱਡੀ ਚੀਜ਼ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੱਚੇ ਕਿਸ ਤਰ੍ਹਾਂ ਖੇਡ ਰਹੇ ਨੇ, ਉੱਪਰੋਂ ਤੋਂ ਨੀਚੇ ਆ ਰਹੇ ਨੇ। ਦੇਖੋ ਇੱਧਰ ਬੱਚੇ ਰੇਲ ਗੱਡੀ ਦੇ ਵਿੱਚ ਇੰਜੋਏ ਕਰਦੇ ਹੋਏ ਆਨੰਦ।